ਜਿਹੜਾ ਸਹੀ CRD ਆ, ਕਾਮਨ ਰੇਲ ਡੀਜ਼ਲ ਇੰਜਨ ਵੀ ਕਹਿ ਦਿੰਨੇ ਆ, ਕਾਮਨ ਰੇਲ ਡਾਇਰੈਕਟ ਇੰਜੈਕਸ਼ਨ ਵੀ ਬੋਲ ਦਿੰਨੇ ਆ ਆਪਾਂ।
ਹਾਂ, ਓਕੇ,
ਉਹਦੇ ਵਿੱਚ ਕੀ ਹੈਗਾ ਕਿ ਜਿਹਦਾ, ਚਲੋ ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦਾ, ਬੜੀਆਂ ਕੰਪਨੀਆਂ ਦੇ CRD engine ਮਾਰਕੀਟ 'ਚ ਆ ਗਏ ਆ, ਕਿਸੇ ਦੇ ਵਿੱਚ ਕੋਈ ਦਿੱਕਤ ਆ, ਕਿਸੇ ਦੇ ਵਿੱਚ ਕੋਈ ਦਿੱਕਤ ਆ, ਬਟ ਜਿਹੜਾ ਆਪਣਾ ਇੰਜਨ ਆ ਉਹ centre injector 4 valve engine ਆ।
ਆਉਂਦੇ ਆ। ਹੂੰ ਹੂੰ okay. ਸੈਂਟਰ ਇੰਜੈਕਟਰ ਮਤਲਬ ਵੀ ਉੱਪਰੋਂ ਸੈਂਟਰ 'ਚ,
ਉੱਪਰੋਂ ਦੋ ਵਾਲ ਇੱਧਰ ਹੈ ਜੀ, ਦੋ ਵਾਲ ਇੱਧਰ ਆ, ਦੋ ਐਗਜ਼ਾਸਟ ਦੇ ਵਾਲ ਆ, ਦੋ ਇਨਲੈਟ ਦੇ ਵਾਲ ਆ ਤੇ ਵਿਚਾਲੇ ਉਹਦੇ ਫੁਹਾਰਾ ਪੈਂਦਾ ਨੋਜ਼ਲ ਦਾ।
ਮਤਲਬ ਕਿਵੇਂ ਪਿਸਟਨ ਦੇ ਇੱਧਰ ਇੱਧਰ ਚੱਲਣਗੇ?
ਹਾਂ, ਦੋ ਵਾਲ ਇੱਧਰ ਚੱਲਣਗੇ ਜੀ,
ਹਾਂ ਹਾਂ,
ਵਾਲ ਸਾਈਡਾਂ ਤੇ, ਜਿਹੜਾ ਇੰਜੈਕਟਰ ਬਿਲਕੁਲ ਸੈਂਟਰ 'ਚ ਉੱਪਰੋਂ,
ਬਿਲਕੁਲ ਸੈਂਟਰ 'ਚ ਵੀ। ਉਹ ਜਿਵੇਂ ਆਪਾਂ ਸਾਈਡ ਤੋਂ ਸਪਰੇਅ ਦਿੰਨੇ ਆ ਤਾਂ ਕੁਛ ਜਿਹੜਾ ਮਤਲਬ ਡੀਜ਼ਲ ਬਰਨ ਹੋਣ ਤੋਂ ਰਹਿ ਜਾਂਦਾ, ਮੱਚਣ ਤੋਂ ਰਹਿ ਜਾਂਦਾ।
ਓਕੇ, ਹਾਂ, ਰਹਿ ਜਾਂਦਾ। ਹਾਂ,
ਜਦੋਂ ਸੈਂਟਰ ਦੇ ਵਿੱਚ ਇੱਕੋ ਜਿਹਾ ਫੁਹਾਰਾ ਪਿਆ, ਉਹ ਸਾਰਾ ਬਰਨ ਹੋਊਗਾ, ਐਗਜ਼ਾਸਟ ਵੀ ਪ੍ਰੋਪਰ ਹੋਊਗੀ ਔਰ ਹਵਾ ਵੀ ਤਰੀਕੇ ਨਾਲ, ਇਨਲੈਟ ਵੀ ਵਧੀਆ ਹੋਊਗਾ ਔਰ ਦੂਜੀ
ਹੂੰ ਹੂੰ
ਵਾਈਬ੍ਰੇਟ ਵੀ ਘੱਟ ਕਰੂਗਾ।
ਵਾਈਬ੍ਰੇਸ਼ਨ ਵੀ ਨਹੀਂ ਹੋਣੀ ਉਹ ਇੰਜਨ ਦੀ।
ਅੱਛਾ, ਉਹਦੀ ਵਾਈਬ੍ਰੇਸ਼ਨ ਘੱਟ।
ਜਿੱਦਾਂ ਗੱਡੀਆਂ ਦੇ ਵਿੱਚ ਇੰਜਨ ਆਉਂਦੇ ਆ, ਉਹ 4 ਵਾਲਵ ਇੰਜਨ ਹੁੰਦੇ ਆ ਜੀ, ਸੈਂਟਰ ਇੰਜੈਕਟਰ।
ਅੱਛਾ, ਨਹੀਂ ਫਿਰ ਦੂਜੀਆਂ ਕੰਪਨੀਆਂ ਨੇ ਵੀਰੇ ਗੱਡੀਆਂ ਦੀ ਕਾਪੀ ਨਹੀਂ ਕੀਤੀ, ਉਹਨਾਂ 'ਚ ਫਰਕ ਆ?
ਫਰਕ ਹੈ ਜੀ, ਕਿਉਂਕਿ ਉਹਨਾਂ ਨੇ ਉਹੀ ਇੰਜਨ ਨੂੰ ਮੋਡੀਫਿਕੇਸ਼ਨ ਕਰਕੇ ਮਤਲਬ CRD ਕਰ ਲਿਆ।
ਇੱਕ ਸਭ ਤੋਂ ਵੱਡੀ ਗੱਲ ਆ ਵੀ ਆਪਣਾ ਜਿਹੜਾ 75 HP engine ਆ ਨਾ ਜੀ, ਵਿਦਆਊਟ ਟਰਬੋ ਆ, ਬਿਨਾਂ ਟਰਬੋ ਤੋਂ 75 HP ਆ।
ਹੂੰ, ਅੱਛਾ, ਬਿਨਾਂ ਟਰਬੋ ਤੋਂ ਆ।
ਹਾਂਜੀ, ਆਮ ਕੰਪਨੀਆਂ ਨੇ ਕੀ ਕੀਤਾ, ਕਿਸੇ ਨੇ ਟਰਬੋ ਵੱਡਾ ਲਾਇਆ, ਛੋਟਾ ਲਾਇਆ, ਛੋਟੇ ਇੰਜਨ ਦੀ ਪਾਵਰ ਵਧਾਈ ਆ।
ਹਾਂ।
ਆਪਣਾ ਵੈਸੇ ਇੰਜਨ ਪਿਓਰ 75 HP ਆ ਬਿਨਾਂ ਟਰਬੋ ਤੋਂ।